ਤਾਂ ਪੰਜਾਬੀ ਹਰ ਕੰਮ ਦੇ ਲਈ ਅੱਗੇ ਰਹਿੰਦੇ ਨੇ। ਦੱਸਦੇ ਕਿ ਪੰਜਾਬੀਆਂ ਨੇ ਹੁਣ ਇੱਕ ਹੋਰ ਨਵਾਂ ਰਿਕਾਰਡ ਬਣਾ ਦਿੱਤਾ ਹੈ। ਕੁੰਡੀ ਲਗਾ ਕੇ ਬਿਜਲੀ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਪੰਜਾਬੀਆਂ ਨੇ ਇੱਕ ਵੱਡਾ ਰਿਕਾਰਡ ਬਣਾਇਆ ਹੈ। ਕਿਹਾ ਜਾ ਰਿਹਾ ਹੈ ਕਿ ਪਿਛਲੇ 9 ਮਹੀਨਿਆਂ ਦੇ ਵਿੱਚ 2000 ਕਰੋੜ ਰੁਪਏ ਦੀ ਬਿਜਲੀ ਚੋਰੀ ਕੀਤੀ ਗਈ ਹੈ ਪੰਜਾਬ ਦੇ ਵਿੱਚ, ਉਹ ਵੀ ਕੁੰਡੀ ਲਗਾ ਕੇ। ਦੱਸਦੇ ਕਿ ਹਰ ਰੋਜ਼ 5 ਕਰੋੜ ਤੋਂ ਵੱਧ ਦੀ ਜਿਹੜੀ ਬਿਜਲੀ ਉਹ ਚੋਰੀ ਹੋ ਰਹੀ ਹੈ। ਤਾਂ ਰਿਪੋਰਟ ਦੇ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਜਿਹੜਾ ਬਿਜਲੀ ਚੋਰੀ ਦੇ ਮਾਮਲੇ ਵੱਧਦੇ ਜਾ ਰਹੇ ਨੇ ਔਰ 2000 ਕਰੋੜ ਰੁਪਏ ਦੀ ਚੋਰੀ ਜਿਹੜੀ ਪਿਛਲੇ 9 ਮਹੀਨਿਆਂ ਦੇ ਵਿੱਚ ਹੋਈ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ 600 ਯੂਨਿਟ ਬਿਜਲੀ ਮੁਫਤ ਦਿੱਤੀ ਜਾਂਦੀ ਹੈ, ਲੇਕਿਨ ਇਸ ਦੇ ਬਾਵਜੂਦ ਵੀ ਇਸ ਨੂੰ ਘੱਟ ਕਰਨ ਦੇ ਲਈ ਕੁੰਡੀ ਲਾ ਕੇ ਜਿਹੜਾ ਪੰਜਾਬੀਆਂ ਦੇ ਵੱਲੋਂ ਜੁਗਾੜ ਕੀਤਾ ਜਾ ਰਿਹਾ ਤਾਂ ਜੋ 600 ਯੂਨਿਟ ਤੋਂ ਘੱਟ ਜਿਹੜੀ ਬਿਜਲੀ ਖਪਤ ਹੋਵੇ, ਜਿਸ ਕਾਰਨ ਉਹਨਾਂ ਨੂੰ bill ਜਿਹੜਾ ਕਿ ਜ਼ੀਰੋ ਆਵੇ। ਤੇ ਇਹ ਜਿਹੜੀ ਤਕਨੀਕ ਹੈ, ਜੁਗਾੜ, ਉਹ ਪੰਜਾਬੀਆਂ ਦੇ ਵੱਲੋਂ ਲਗਾਇਆ ਜਾ ਰਿਹਾ ਔਰ ਇਸ ਦੇ ਨਾਲ ਬਿਜਲੀ ਵਿਭਾਗ ਨੂੰ ਵੱਡਾ ਘਾਟਾ ਪੈ ਰਿਹਾ। ਤਾਂ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਿਜਲੀ ਚੋਰੀ ਜਿਹੜੀ ਉਹ ਨਹੀਂ ਰੋਕ ਸਕੀ ਹੈ। Punjab State Power Corporation Limited ਦੇ ਵੱਲੋਂ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਪੰਜਾਬੀ ਕੁੰਡੀ ਲਾ ਕੇ ਰੋਜ਼ਾਨਾ ਲਗਭਗ 5 ਕਰੋੜ ਰੁਪਏ ਤੋਂ ਜਿਹੜਾ ਵੱਧ ਬਿਜਲੀ ਚੋਰੀ ਕਰ ਰਹੇ ਨੇ। ਸਾਲ 2024-25 ਦੇ 9 ਮਹੀਨਿਆਂ ਦੇ ਵਿੱਚ 2000 ਕਰੋੜ ਰੁਪਏ ਤੋਂ ਵੱਧ ਦੀ ਬਿਜਲੀ ਚੋਰੀ ਹੋਈ ਹੈ। ਹਾਸਲ ਜਾਣਕਾਰੀ ਮੁਤਾਬਕ PSPCL ਦੇ ਬਾਰਡਰ ਤੇ ਪੱਛਮੀ ਜ਼ੋਨਾਂ 'ਚ 77% ਫੀਡਰ ਘਾਟੇ ਵਾਲੇ ਹਨ, ਜਿੱਥੇ ਉਕਤ ਸਮੇਂ ਦੌਰਾਨ ਪਾਵਰਕੌਮ ਨੂੰ 1442 ਕਰੋੜ ਰੁਪਏ ਦਾ ਝਟਕਾ ਲੱਗਾ ਹੈ। ਸਰਕਾਰੀ ਅੰਕੜਿਆਂ ਦੇ ਮੁਤਾਬਕ ਸਾਲ 2015-16 ਦੇ ਵਿੱਚ ਬਿਜਲੀ ਚੋਰੀ ਦੇ ਨਾਲ ਘਾਟਾ 1200 ਕਰੋੜ ਰੁਪਏ ਸੀ, ਜੋ ਕਿ ਲੰਘੇ ਵਿੱਤੀ ਸਾਲ 2050 ਰੁਪਏ ਨੂੰ ਛੂਹ ਗਿਆ ਤੇ ਅੱਗੇ ਹੋਰ ਵੱਧ ਸਕਦਾ ਹੈ। ਕੁੱਲ 2000 ਕਰੋੜ ਰੁਪਏ ਚੋਂ ਬਹੁਤੀ ਚੋਰੀ ਜਿਹੜੀ ਖਪਤਕਾਰਾਂ ਦੇ ਵੱਲੋਂ ਮੀਟਰ ਰੀਡਿੰਗ 600 ਯੂਨਿਟ ਤੋਂ ਹੇਠਾਂ ਰੱਖਣ ਦਾ ਨਤੀਜਾ ਹੈ, ਜੋ ਘਰੇਲੂ ਖਪਤਕਾਰਾਂ ਦੇ ਲਈ ਮੁਫਤ ਹਨ। ਬਿਜਲੀ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ PSPCL ਦੇ ਸਰਹੱਦੀ ਤੇ ਪੱਛਮੀ ਜ਼ੋਨਾਂ 'ਚ ਕੁੱਲ 2099 ਫੀਡਰਾਂ ਦੇ ਵਿੱਚੋਂ 77% ਫੀਡਰਾਂ 'ਚ ਪਿਛਲੇ ਵਿੱਤੀ ਸਾਲ ਦੇ 9 ਮਹੀਨਿਆਂ 'ਚ ਪਾਵਰਕੌਮ ਨੂੰ ਲਗਭਗ 1442 ਕਰੋੜ ਦਾ ਨੁਕਸਾਨ ਹੋਇਆ ਹੈ। ਬਾਰਡਰ ਜ਼ੋਨਾਂ ਦੇ ਫੀਡਰ 'ਚ 80 ਤੋਂ 90% ਘਾਟੇ ਵਾਲੇ 19 ਫੀਡਰ ਹਨ, ਜੋ ਤਰਨਤਾਰਨ ਸਰਕਲ ਦੀ ਪੱਟੀ ਤੇ ਭਿੱਖੀਵਿੰਡ ਡਿਵੀਜ਼ਨ ਦੇ ਵਿੱਚ ਹਨ, ਜਦਕਿ 70 ਤੋਂ 80% ਘਾਟੇ ਵਾਲੇ 68 ਫੀਡਰਾਂ 'ਚੋਂ 44 ਬਾਰਡਰ ਜ਼ੋਨ ਤੇ 24 ਪੱਛਮੀ ਜ਼ੋਨ ਦੇ ਵਿੱਚ ਹਨ। ਇਸ ਵਰਗ 'ਚ ਅਜਨਾਲਾ ਉਪ ਸ਼ਹਿਰੀ ਸਰਕਲ 'ਚ ਪੱਛਮ ਤਰਨਤਾਰਨ ਸਰਕਲ 'ਚ ਪੱਟੀ ਤੇ ਭਿੱਖੀਵਿੰਡ, ਬਠਿੰਡਾ ਸਰਕਲ 'ਚ ਭਗਤਾ ਤੇ ਫਿਰੋਜ਼ਪੁਰ ਸਰਕਲ 'ਚ ਜੀਰਾ ਗੰਭੀਰ ਡਿਵੀਜ਼ਨਾਂ ਵਜੋਂ ਸ਼ਾਮਲ ਹਨ। ਪੰਜਾਬ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ 2025-26 ਦੇ ਆਪਣੇ ਟੈਰਿਫ ਹੁਕਮ 'ਚ ਕਿਹਾ ਸੀ ਕਿ ਬਹੁਤ ਵੱਡਾ ਜਿਹੜਾ ਘਾਟਾ ਹੈ, ਗੰਭੀਰ ਤਸਵੀਰ ਜਿਹੜੀ ਇੱਕ ਪੇਸ਼ ਕਰਦਾ ਹੈ, PSPCL ਨੂੰ ਕਾਰਵਾਈ ਕਰਨ ਦੀ ਲੋੜ ਹੈ। ਤਾਂ ਲੋਕਾਂ ਦੇ ਵੱਲੋਂ ਹੁਣ ਕੁੰਡੀ ਲਗਾ ਕੇ ਜਿਹੜਾ ਕਿ ਬਿਜਲੀ ਚੋਰੀ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਦਾ bill ਜਿਹੜਾ ਉਹ ਜ਼ੀਰੋ ਆਵੇ।